ਗੋਪੀ ਕਹਿੰਦੇ ਬਾਸਰਕਿਆਂ ਵਾਲਾ, ਭਰਾ ਤੱਕਦੇ ਕਹਿੰਦੇ ਬਲਕਾਰੇ ਬਣਦਾ ਚੰਡਿਆ ਹੋਇਆ ਚੇਲਾ ਵਾਲਕਾ। ਆਓ ਜਗੜਾ ਕਹਿੰਦੇ ਲੱਧੂ ਪਿੰਡ ਵਾਲਾ ਜਗੜਾ।
ਰਾਣੇ ਢੰਡ ਲਈ ਸ਼ੁਭਦਾਵਾਂ ਸ਼ੁਭਛਾਵਾਂ ਨੇ, ਤਗੜੀ ਵਾਪਸੀ ਕਰੋ ਰਾਣਾ ਢੰਡ, ਉਹ ਵੀ ਭਰਾ ਸਾਡਾ ਪੁੱਜਿਆ ਹੋਇਆ ਏ ਸੁੱਖ।
ਸੋਨੀ ਛੰਨਾਂ ਵਾਲਾ Majha ਕਬੱਡੀ ਅੱਪਡੇਟ।
ਸਾਫ ਲੈਣ ਹੈ, ਸਟਾਪ ਲੈਣ ਉਹ ਤੇਜਾ ਸਿੰਘ ਵਾਲੇ ਦੀ ਟੀਮ ਹੈ ਤੇ ਜਿਹੜੇ ਪਾਸਿਓਂ ਕਬੱਡੀ ਪਈ ਹੈ ਉਹ ਬਾਬਾ ਭੀਸ਼ਣ ਦਾਸ ਕਬੱਡੀ ਕਲੱਬ ਨੱਥੂ ਚੱਕ।
ਉਹਨਾਂ ਨੇ ਆਹ ਗੱਲ ਪੱਕੀ ਕਹਿਣੀ ਸੀ, ਮੋੜੀ ਮੋੜੀ ਵੇ ਗੁਲਜ਼ਾਰੀ ਭੇਡਾਂ।
ਦੂਰ ਗਈ ਹੈ ਪਰ ਇਹ ਤਾਂ ਬੱਬਰ ਸ਼ੇਰ ਹੈ ਕਬੱਡੀ ਦਾ। ਗੁਲਜ਼ਾਰੀ ਚੱਕ ਸਿਕੰਦਰ ਵਾਲਾ ਖੇਡ ਗਿਆ ਨਿਊਜ਼ੀਲੈਂਡ। ਬੇਸ਼ੱਕ ਮੱਖਣ ਸੰਧੂ ਦੀ ਬਾਬਤ ਇਹ ਮੁੰਡਾ ਖੇਡਿਆ, ਪਰ ਸਾਹਮਣੇ ਸੁੱਖ ਹੈ ਨੌਜਵਾਨ ਖਡੂਰ ਸਾਹਿਬ ਦੀ ਧਰਤੀ ਦਾ। ਇਹ ਕੰਮੋ ਉਸਤਾਦ ਚੰਡਿਆ ਚੇਲਾ ਵਾਲਗਾ, ਇਹ ਵੀ ਨਿਊ ਵੱਡਾ ਖੇਡ ਮੇਲਾ 2 ਜੁਲਾਈ ਨੂੰ ਹੋਇਆ ਹੈ ਤੇ ਪਹਿਲਾ ਜ਼ਿੰਦਗੀ ਦਾ ਮੋਟਰਸਾਈਕਲ ਆਹ ਮਾੜੀ ਮੇਗੇ ਵਾਲੇ ਕਾਕੇ ਭਲਵਾਨ ਨੇ ਜਿੱਤਿਆ ਹੈ। ਇਹ ਰਾਜੇ ਪਹਿਲਵਾਨ ਦਾ ਲਾਡਲਾ ਸ਼ਾਗਿਰਦ ਹੈ। ਇੱਕ ਕੰਨੀ ਦੇ ਨੌਜਵਾਨ ਬੱਲਾ ਹੈ ਕਠਿਆਲੇ ਵਾਲਾ, ਨਾਲ ਕਹਿੰਦੇ ਯਗਨ ਵਰਗੇ ਤੇ ਨਾਲ ਗੱਲਾਂ ਚੱਲਣਗੀਆਂ ਮੇਰੇ ਮਿੱਤਰੋ ਮੋਨੂ ਸੰਧੂ।
ਖੇਡ ਮੈਦਾਨ 'ਚ ਕਹਿੰਦੇ ਗੋਰਾ ਕਹਿੰਦੇ ਜਗਰਾਲ ਦੀ ਧਰਤੀ ਦਾ, ਉਹ ਤਰਸੇਮ ਲਾਲ ਦਾ ਸੁਪੁੱਤਰ ਹੈ, ਮਾਤਾ ਜਸਵਿੰਦਰ ਕੌਰ ਦੀਆਂ ਅੱਖਾਂ ਦਾ ਤਾਰਾ ਹੈ। ਐਦੋਂ ਪਿੱਛੇ ਕਹਿੰਦੇ 3 ਮੋਟਰਸਾਈਕਲ ਮੁੰਡੇ ਨੇ ਜਿੱਤੇ ਆ, ਘਰੇ ਮੋਟਰਸਾਈਕਲਾਂ ਦੀ ਮੰਡੀ ਲੱਗੀ ਹੋਈ ਹੈ। ਸਾਹਮਣੇ ਤੱਕਦੇ ਜਗਰਾਲ ਵਾਲਾ, ਪਰ ਆਹ ਤੱਕਦੇ ਗੱਭਰੂ ਕੌਣ ਹੈ? ਇਹ ਟਰੈਕਟਰ ਆ, ਇਹ ਟਰੈਕਟਰ ਕਬੱਡੀ ਦਾ ਟਰੈਕਟਰ, ਇਹ ਟਰੈਕਟਰ ਕਬੱਡੀ ਦਾ, ਇਹ ਟਰੈਕਟਰ ਕਬੱਡੀ ਦਾ। ਪਰ ਪੁਆਇੰਟ ਕਹਿੰਦੇ ਧਾਵੀ ਦੇ ਸੇ ਜੁੜ ਸਾਡੇ ਸਤਿਕਾਰਯੋਗ ਵੀਰ। ਲਓ ਸਾਹਮਣੇ ਖੇਡ ਮੈਦਾਨ 'ਚ ਕਹਿੰਦੇ ਬਾਗੜੀਆਂ ਵਾਲਾ ਸਾਬੀ ਰੇਡ ਪਾਉਣ ਨੂੰ ਵਧਿਆ ਆਇਆ, ਛਤਰਪਾਲ USA ਦਾ ਮਾਣ ਕਰਦਾ। ਆਹ ਤੱਕਦੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ ਤੇ ਪੁਆਇੰਟ ਜਿਹੜਾ ਸਵੇ ਤੱਕਦੇ ਕਿਹਦੇ ਹਿੱਸੇ ਜੁੜਦਾ।
ਹੈ ਕਿ ਵੀਰਾਂ ਨੇ ਪਹਿਲਾਂ ਹੀ ਕਿਹਾ ਸੀਗਾ, ਬਹੁਤ ਬਹੁਤ ਧੰਨਵਾਦ। ਚੰਗਿਆੜੀ ਅਲਗੋਂ ਭੇਜਾ ਅਲਗੋਂ ਸਾਡੇ ਵੀਰ ਨੇ ਸਨਮਾਨ ਵੀ ਕੀਤੇ ਜਾਣਗੇ। ਕੁਝ ਗਿਲੇ ਆ, ਕੁਝ ਸ਼ਿਕਵੇ ਆ। 2 ਸਾਉਣ ਧੰਨ ਧੰਨ ਪੀਰ ਬਾਬਾ ਸੋਹਣੇ ਸ਼ਾਹ ਜੀਆਂ ਦਾ ਸੁੰਦਰ ਸੱਭਿਆਚਾਰ ਮੇਲਾ, ਖੇਡ ਮੇਲਾ ਇਸ ਧਰਤੀ ਤੇ ਆਉਣਾ ਹੈ। ਕਮੇਡੀਅਨ ਚਾਚਾ ਬਿਸ਼ਨਾ ਆਵੇਗਾ ਔਰ ਸੱਭਿਆਚਾਰ ਗਰੁੱਪ ਵੱਡੀਆਂ ਰੌਣਕਾਂ ਲੱਗਣਗੀਆਂ ਤੇ ਚੁੰਗਾ।
ਸੰਧੂ Australia, Sukhjinder Australia, Jaspal foreman Sandhu, Iqbal Sandhu, Jashan Sandhu ਨੇ, ਗੁਰਵਿੰਦਰ USA ਭਰਾ, ਉਧਰ ਸਾਡਾ ਕਹਿੰਦੇ ਮਨਜਿੰਦਰ ਫੌਜੀ ਹੋਣੇ, ਵੱਡੀਆਂ ਡਿਊਟੀਆਂ ਭਰਾ ਤੱਕ ਦੇ ਖੇਡ ਮੈਦਾਨ ਦੇ ਵਿੱਚ ਫੇਰ ਕੇ ਬਿਜਲੀ ਬੋਰਡ ਦੇ ਥਾਣੇ ਦੇ ਵਿੱਚ ਡਿਊਟੀਆਂ ਨਿਭਾਈਆਂ, ਲੰਮਾ ਸਮਾਂ ਬਿਜਲੀ ਬੋਰਡ 'ਚ ਸੇਵਾ ਕੀਤੀ ਹੈ। ਹੁਣ ਕਹਿੰਦੇ ਪੰਜਾਬ ਪੁਲਿਸ ਦੇ ਵਿੱਚ ਵੱਡੀਆਂ ਸੇਵਾਵਾਂ, ਕਹਿੰਦੇ ਸਰਦਾਰ ਅੰਗਰੇਜ਼ ਸਿੰਘ ਦਾ ਪੁੱਤਰ ਆਹ ਕਹਿੰਦੇ ਪੰਜਾਬ ਪੁਲਿਸ ਦੇ ਥਾਣੇਦਾਰ ਦਾ ਪੁੱਤ ਗੋਪੀ ਕਹਿੰਦੇ ਬਾਸਰਕਿਆਂ ਵਾਲਾ, ਭਰਾ ਤੱਕਦੇ ਕਹਿੰਦੇ ਬਲਕਾਰੇ ਬਣਦਾ ਚੰਡਿਆ ਹੋਇਆ ਚੇਲਾ ਵਾਲਕਾ। ਆਓ ਜਗੜਾ ਕਹਿੰਦੇ ਲੱਧੂ ਪਿੰਡ ਵਾਲਾ ਜਗੜਾ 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 ਦੇ ਬਾਸਰਕਿਆਂ ਵਾਲਾ, ਆਓ ਜਗੜਾ ਦੇ ਕਹਿੰਦੇ ਬਾਸਰਕੇ ਪਿੰਡ ਵਾਲਾ, ਇਹ ਕਹਿੰਦੇ ਬਲਕਾਰੇ ਬਣ।
ਨੰਬਰਦਾਰ ਤੇ ਲਾਲੀ ਜਰਮਨੀ ਦਾ ਚਹੇਤਾ। ਲਓ ਸਾਹਮਣੇ ਪੱਧਰੀ ਵਾਲੇ ਦੀ ਰੇਡ।
ਲਾਭਪ੍ਰੀਤ ਸਿੰਘ ਲਾਭ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਪੀਰ ਬਾਬਾ ਸੋਹਣੇ ਸ਼ਾਹ ਜੀ ਨੂੰ ਯਾਦ ਕਰਦੇ ਆ, ਵੱਡੇ ਪਿਆਰ ਅਸ਼ੀਰਵਾਦ ਆਏ ਹੈ। ਇੱਕ ਪਾਸੇ ਡਾਕਟਰ
ਕਬੱਡੀ ਨੂੰ ਦਿਲੋਂ ਪਿਆਰ ਕਰਦੇ ਆ। ਕਾਕੇ ਦੀ ਰੇਡ ਤੇ ਰਾਣਾ ਵੀਰ।
ਕਾਕਾ ਆਮੀ ਸ਼ਾਹ ਦੀ ਧਰਤੀ ਦਾ ਕਾਕਾ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਦੀ ਗੱਲ ਚੱਲਦੀ ਹੈ। 25,000 ਦਾ ਵਾਰਸ, ਵਾਰਸਾਂ ਦੇ ਵਾਰਸ। ਲਓ ਸਾਹਮਣੇ ਮਨੁੱਖੀ ਅਧਿਕਾਰਾਂ ਦੇ ਰਖਵਾਲੇ ਗੱਲਾਂ ਹੁੰਦੀਆਂ ਮੇਰੇ ਮਿੱਤਰੋ ਨਾਲ ਗ੍ਰਾਮ ਪੰਚਾਇਤ ਬਹੁਤ ਵੱਡੇ ਪਿਆਰ ਧੰਨ ਧੰਨ ਪੀਰ ਬਾਬਾ ਰੋਡੇ ਸ਼ਾਹ ਜੀ ਨੂੰ ਯਾਦ ਕਰਦੇ ਆ, ਵੱਡੇ ਪਿਆਰ ਭੇਜੇ ਆ। ਲਓ ਸਾਹਮਣੇ ਅਮਨ ਪੁਲਸੀਆ ਝੰਡੇਰ ਪਿੰਡ ਵਾਲਾ ਨੌਜਵਾਨ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਹੋਇਆ। ਲਓ ਟੱਕਰ ਇੱਕ ਪਾਸੇ ਅਜਾਇਬ ਮੰਡਾਲੇ ਪਿੰਡ ਵਾਲਾ, ਉਹ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਯਾਦ ਵਿੱਚ ਵੱਡਾ ਜੋੜ ਮੇਲਾ।
ਪਾਖਾ ਰੇਡ ਖੇਡ ਮੈਦਾਨ 'ਚ ਕਹਿੰਦੇ ਚੱਕਾਂ ਵਾਲਾ ਗੁਲਜ਼ਾਰੀ ਰੇਡ ਪਾਉਣ ਨੂੰ ਵੱਧ ਆਇਆ। ਚਾਰ ਤਿਆਰ ਨੇ। ਆਹ ਤੱਕਦੇ ਕਹਿੰਦੇ ਕੌਣ ਡਾਕੇ, ਕੌਣ ਡਾਕੇ। ਡਾਕਟਰ ਕਹਿੰਦੇ ਕਬੱਡੀ ਦਾ ਤੇ ਨਾਲ ਕਹਿੰਦੇ ਸੁੱਖ ਵਰਗੇ ਗੁੱਜੇ ਪੀਰ ਦਾ ਮੰਨਾ ਛਤਰਪਾਲ ਦੁੱਬਲੀ ਵਾਲਾ ਮਾਣ ਕਰਦਾ, ਯੋਗਾ ਸਿੱਧੂ ਮਾਣ ਕਰਦਾ, ਲਾਲੀ ਸਿੱਧੂ ਨਹੀਂ ਮਾਣ ਕਰਦੇ ਖੇਡ ਕਬੱਡੀ ਤੇ। ਆਹ ਸਿੱਖ ਸਰਦਾਰ ਨੇ ਫੜਿਆ ਗੁੱਟ, ਲੱਗੀ ਹੋਈ ਕੈਂਚੀ, ਪਰ ਚੱਕਾਂ ਵਾਲਾ ਗੁਲਜ਼ਾਰੀ ਡੱਕਣਾ ਬਹੁਤ ਔਖਾ ਹੈ। ਆਓ ਚੱਕਾਂ ਵਾਲਾ
ਵੱਡੀਆਂ ਰੌਣਕਾਂ ਲੱਗਦੀ ਹੈ। ਸੁੱਗਾ ਸਾਹਿਬ ਦੁੱਲਾ ਆ ਗਿਆ ਗੱਗੂ
ਦੁੱਲਾ ਕਹਿੰਦੇ ਤੱਕ ਦੇ ਖੇਡ ਮੈਦਾਨ 'ਚ ਗੱਗੋ ਗੂਹੇ ਪਿੰਡ ਵਾਲਾ ਰੇਡ ਪਾਉਣ ਨੂੰ ਵਧਿਆ ਹੋਇਆ। ਚਾਰ ਚਾਰ ਵਾਰ ਤਿਆਰ ਨੇ। 2 ਨੰਬਰ ਤੇ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਆਹ ਮੁੰਡਾ ਕਹਿੰਦੇ ਸੰਗੜਾ ਵਾਲਾ ਸੋਨੂ ਤੇ ਮੋਨੂ ਦੀ ਜੋੜੀ ਮਸ਼ਹੂਰ ਹੋਈ ਹੈ। ਪੁਆਇੰਟ ਕਹਿੰਦੇ ਧਾਵੀ ਰਹੀ ਹੈ। ਨਿਸ਼ਾਨ ਸਪੋਰਟਸ ਕਲੱਬ ਮਾਣੀ ਮੇਗੇ ਦੀ ਗੱਲ ਚੱਲਦੀ ਹੈ। ਆਹ ਤੱਕ ਦੇ ਖੇਡ ਮੈਦਾਨ 'ਚ ਗੱਭਰੂ ਰੇਡ ਪਾਉਣ ਨੂੰ ਵਧਿਆ ਹੋਇਆ ਹੈ ਤੇ ਗੱਭਰੂ ਛਾ ਜਾਂਦੇ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨੀ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਮਿੱਤਰੋ, ਕਰ ਹੀ ਜਾਂਦੇ ਨੇ ਮਨਮਾਨੀ।
ਮੇਰੇ ਮਨਮਾਨੀ ਰਾਜੇ ਖੇਡੇ ਹੱਥ ਪਿੱਛੇ, ਪਰ ਅਵਤਾਰ ਸੰਧੂ ਕੇਵਲ ਉਹ ਸਾਹਮਣੇ ਜਲੰਧਰੀਆ ਗੋਰਾ ਕਬੱਡੀ ਪਾ ਰਿਹਾ। ਚਾਰ ਨੇ ਸਾਹਮਣੇ ਡਾਕਟਰ ਵਰਗੇ। ਇਧਰਲੇ ਪਾਸੇ ਵੱਡੇ ਪਿਆਰ ਸਾਡੇ ਰਾਜ ਸਿੰਘ ਨੰਬਰਦਾਰ ਸਾਹਿਬ, ਉਹਨਾਂ ਵੱਲੋਂ ਵੱਡੇ ਪਿਆਰ ਆਏ ਆ ਤੇ ਅਰਸ਼ ਨੂਰ ਰੈਸਟੋਰੈਂਟ ਸਾਡੇ ਬਲਵਿੰਦਰ ਸਿੰਘ ਬਿੱਲਾ ਜੀ ਵੱਡੇ ਪਿਆਰ ਦੇ ਕੇ ਗਏ, ਪਰ ਆਹ ਲਾ ਲਾ ਕੇ ਮਾਰਦਾ ਸਾਬੀ ਆ ਗਿਆ ਬਾਗੜੀਆਂ ਵਾਲਾ।
ਸਾਬੀ ਕਹਿੰਦੇ ਬਾਗੜੀਆਂ ਵਾਲਾ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ ਹੈ। ਇਹ ਛਤਰਪਾਲ USA ਦਾ ਚਹੇਤਾ ਗੱਭਰੂ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ। ਚਾਰ ਤਿਆਰ ਹੈ। ਇੱਕ ਕੰਨੀ ਤੇ ਕਹਿੰਦੇ ਪੱਧਰੀ ਵਾਲਾ ਨਾਲ ਹੈਪੀ ਤਿਆਰ ਹੈ। ਪਰਾਹ ਤੱਕ ਦੇ ਕਹਿੰਦੇ ਪੂਲਿਆਂ ਵਾਲਾ ਅਰਸ਼ਵੀਰ ਸਿੰਘ, ਪਰ ਪੁਆਇੰਟ ਕਹਿੰਦੇ ਧਾਵੀ ਦੇ ਸੇ ਦੀਆਂ ਦੋ 1100 ਦੀਆਂ। ਆਹ ਮਾਣੀ ਵੇਗਰੇ ਕਾਕੇ ਦੀਆਂ ਦੋ ਰੇਡਾਂ 1100 ਦੀਆਂ ਆਉਣਗੀਆਂ। ਪਰਾਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਭੋਲਾ ਮਾਣੇ ਕਿਆ ਕਿਸੇ ਨਾਲ ਹੋਏ ਕਦੇ ਗੁੱਸੇ ਵੀ ਨਹੀਂ। ਜੀਰ ਸਾਡੀ ਖੇਡ ਕਬੱਡੀ ਨੂੰ ਮਾਣ ਦਿੰਦਾ, ਨਗਰ ਨੂੰ ਮਾਣ ਦਿੰਦਾ, ਆਹ ਪਲੇਅਰਾਂ ਨੂੰ ਮਾਣ ਦਿੰਦਾ। ਖੇਡ ਮੈਦਾਨ 'ਚ ਕਹਿੰਦੇ ਕਾਕਾ ਅਮੀਸ਼ਾ ਦੀ ਧਰਤੀ ਦਾ ਗੱਭਰੂ ਰੇਡ ਪਾਉਣ ਨੂੰ ਵਾਧਾ ਹੋਇਆ। ਚਾਰ ਤਿਆਰ ਬਰ ਤਿਆਰ ਨੇ।
ਪਾ ਰਿਹਾ ਮੇਰੇ ਮਿੱਤਰੋ। ਲਵਪ੍ਰੀਤ ਸਿੰਘ ਸਾਰੀ ਲਾਭ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਤਿਆਰ ਬਰ ਤਿਆਰ ਤੇ ਚੌਹਾਂ ਵਿੱਚੋਂ ਇੱਕ ਨੌਜਵਾਨ ਡਾਕਟਰ ਇਹ ਡੱਕਣ ਦੀ ਕਰਦਾ ਕੋਸ਼ਿਸ਼ ਹੁੰਦੀ ਹੋਈ ਬੱਲੇ ਬੱਲੇ ਤੇ ਗੋਰੀਆਂ ਸੇਵਾਵਾਂ ਨਿਭਾ ਰਿਹਾ ਹੈ। ਧੰਨਵਾਦ ਹੈ ਵੀਰਾਂ ਦਾ। ਲਓ ਸਾਹਮਣੇ ਸਾਡੇ ਪੰਜਾਬ ਰੋਡਵੇਜ ਬਲਜੀਤ ਸਿੰਘ ਜੀ, ਸਾਡੇ ਸਤਿਕਾਰਯੋਗ ਵੀਰ ਨੇ ਜਸ਼ਨ ਸੰਧੂ ਹੋਣੀ, ਵਿਪਨ ਸੰਧੂ ਹੋਣੀ, ਸੁਖਵਿੰਦਰ ਸੰਧੂ ਹੋਣੀ, ਵੱਡੇ ਪਿਆਰ। ਪਰ ਪੂਲਾ ਵਾਲੇ ਆਰਸ਼ ਨੇ ਡੱਕਣ ਦੀ ਕੋਸ਼ਿਸ਼ ਕੀਤੀ ਹੈ।
ਆਪਾਂ ਆਪ ਛੱਡਦੇ ਬਹੁਤੇ ਦਾ ਬੁਲਾਉਣੇ ਆਪਾਂ ਆਪ ਛੱਡਦੇ, ਕਿਸੇ ਨਾਲ ਹੋਇਆ ਕਦੇ ਗੁੱਸੇ ਵੀ ਨਹੀਂ। ਜਿਨ੍ਹਾਂ ਨਾਲ ਹੈਗੀ ਪੂਰੀ ਦਿਲੋਂ ਰੱਖੀ ਆ, ਜਿਨ੍ਹਾਂ ਨਾਲ ਹੈ ਨਹੀਂ ਉੱਤੋਂ ਉੱਤੋਂ ਵੀ ਨਹੀਂ, ਉਹ ਜਿਨ੍ਹਾਂ ਨਾਲ ਹੈ ਨਹੀਂ ਉੱਤੋਂ ਉੱਤੋਂ ਵੀ ਨਹੀਂ। ਇਹ ਜੱਸ ਸਰਪੰਚ ਚੂੰਗਾ ਵਾਲਾ ਭਰਾ ਕਹਿੰਦਾ।
ਸਾਡੀ ਬੇਨਤੀ ਕਿਰਪਾ ਕਰਕੇ ਨਾ ਭਾਵੇਂ ਘੱਟ ਬੁਲਾਓ, ਪਰ ਮੇਲਾ ਬੜਾ ਵਧੀਆ, ਸ਼ੋਅ ਮੈਚ ਬੜਾ ਵਧੀਆ ਖੇਡਿਆ ਜਾ ਰਿਹਾ। ਤੁਸੀਂ ਸਾਰੇ ਸਤਿਕਾਰਯੋਗ ਹੋ।
ਪਰ ਰਾਣਿਆ ਆ 1100 ਦੀ ਹੈ ਬੱਬਾ ਸਿੰਘਾਪੁਰ, ਜਗਰੂਪ ਸਿੰਘਾਪੁਰ। ਬਰਿੰਦਰ ਭਰਾ ਕਹਿੰਦਾ ਵੀ ਕਾਕੇ ਦੀਆਂ ਦੋ 1100 ਦੀਆਂ, ਆਹ ਕਾਕੇ ਦੀਆਂ ਦੋ 1100 ਦੀਆਂ। ਪਰ ਪੁਆਇੰਟ ਦਈਏ 1100। ਦੁੱਲਾ ਕਹਿੰਦੇ ਸਾਡਾ ਵੀਰ ਜਲਾਲੀਪੁਰੀਆ ਪੁੱਜਾ ਹੈ, ਕਾਕੇ ਨੂੰ ਜੱਫਾ ਲੱਗ ਗਿਆ ਖੇਡ ਮੈਦਾਨ 'ਚ। ਕਹਿੰਦੇ ਆਹ ਗੱਭਰੂ ਕਹਿੰਦੇ ਬਾਗੜੀਆਂ ਵਾਲਾ ਸਾਹਿਬ। ਲੈ ਵੀ ਗੋਲਡੀ, ਜਸਪਾਲ ਫੋਰਮੈਨ ਵੀਰ ਯਾਦ ਕਰਦਾ, ਆ ਜਾ ਕਹਿੰਦਾ ਭਰਾ ਕੋਲੇ।
ਸਰਪੰਚ ਸਾਹਿਬ ਵਿਸ਼ੇਸ਼ ਤੌਰ ਤੇ ਆਏ, ਗੁਲਜਾਰੀ ਦੀ ਕਬੱਡੀ ਹੈ। ਚੱਕ ਸਿਕੰਦਰ ਪਿੰਡ ਹੈ, ਸਰਦਾਰ ਦਰਸ਼ਨ ਸਿੰਘ ਦਾ ਸੁਪੁੱਤਰ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਤੇ ਸੁੱਖਾ ਨੌਜਵਾਨ ਖਡੂਰ ਸਾਹਿਬ ਦੀ ਧਰਤੀ ਦਾ, ਕੰਮੂ ਉਸਤਾਦ ਨੂੰ ਮਾਣ ਹੈ ਆਪਣੇ ਝੰਡੇ ਚੇਲੇ ਬਾਲਕੇ ਦੇ ਉੱਪਰ। ਇਹ ਸਾਹਮਣੇ ਪੁੱਠੀ ਪੈ ਗਈ ਹੈ, ਲੱਗਿਆ ਪਿਆ ਜ਼ੋਰ, ਹੁੰਦੀ ਹੋਈ ਬੱਲੇ ਬੱਲੇ। ਉਹ ਖਡੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ, ਜਿਸ ਧਰਤੀ ਤੇ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੀਆਂ ਨੇ 1540 ਈਸਵੀ ਨੂੰ
ਹਾਂ ਰਾਣੇ, ਰਾਣੇ ਇੱਕੋ ਮਿੰਟ ਮੈਂ ਰਾਣਿਆ ਇੱਕੋ ਮਿੰਟ। ਸਾਡਾ ਭਰਾ ਬੱਬਾ ਸਿੰਘਾਪੁਰ, ਜਗਰੂਪ ਸਿੰਘਾਪੁਰ, ਵਰਿੰਦਰ ਕਹਿੰਦਾ ਵੀ ਜਗਰਾਲ ਵਾਲੇ ਗੋਰੇ ਦੀਆਂ ਦੋ 1100 ਦੀਆਂ, ਉਹ ਇਹਦੀਆਂ ਦੋ 1100 ਦੀਆਂ, ਇਹਦੀਆਂ ਦੋ 1100 ਦੀਆਂ, ਪਰ ਹੱਥ ਕਿੱਥੇ ਪੈਣਾ ਹੈ? ਕਹਿੰਦੇ ਸਾਰਾ ਦਿਨ ਚਮਕੌਰ ਪੰਛੀ ਦੀ ਕਹਿੰਦੇ ਅੱਡੀ ਭੌਂ ਨਹੀਂ ਲੱਗਦੀ, ਪੂਰਾ ਪੂਰਾ ਸਾਲ ਭਰਾ ਕਹਿੰਦੇ ਡਿਊਟੀਆਂ ਨਿਭਾਉਂਦਾ। ਪਰ ਆਹ ਤੱਕ ਦੇ ਮੈਨੂੰ ਲੱਗਦਾ ਥਾਣੇਦਾਰ ਦਾ ਪੁੱਤ, ਆਹ ਥਾਣੇਦਾਰ ਦੇ ਪੁੱਤ ਦੀ ਰੇਡ ਪਈ ਹੋਈ ਹੈ। ਸੋਨੂ ਤੇ ਮੋਨੂ ਦੀ ਜੋੜੀ ਮਸ਼ਹੂਰ, ਇਹ ਕਹਿੰਦੇ ਸਰਦਾਰ ਅੰਗਰੇਜ਼ ਸਿੰਘ ਦੇ ਘਰ ਦਾ ਵਾਰਸ ਹੈ। ਪੁਆਇੰਟ ਕਹਿੰਦੇ ਆਪਣੀ ਟੀਮ ਦੇ ਸੀ। ਕੰਮ ਭਿੜਨਾ ਝੋਟੇ ਦਾ, ਜੀਦਾਰੀ ਦੀ ਖੇਡ ਤੇ ਪੱਕਾ।
ਹਾਂ ਪੱਕਾ ਜਾਰ ਲੰਗੋਟੀ ਦਾ ਦੀਪ ਸ਼ਿਕਾਰਾਂ ਵਾਲੇ ਦੀ ਕਬੱਡੀ ਹੈ। ਰਾਜਾ ਬੜੈਚ ਪਾਲਾ ਗੋਇੰਦਵਾਲ ਗਰੁੱਪ, ਸ਼ੇਰਾ ਉਦੋਂ ਕੇ ਦਲੇਰਾ ਉਦੋਂ ਕੇ ਵੀਰ ਨੇ ਸਾਡੇ ਭਰਵੀਂ ਹਾਜ਼ਰੀ ਭਰੀ ਹੈ, ਪਰ ਦੀਪ ਸ਼ਿਕਾਰਾਂ ਵਾਲਾ ਹੈ।
ਸਾਰੀ ਪ੍ਰਬੰਧਕੀ ਕਮੇਟੀ ਦਾ ਧੰਨਵਾਦ ਕਰਦੇ ਆ। ਆਓ ਸਿਰੇ ਦੀ ਟੱਕਰ ਹੈ ਗੱਭਰੂ। ਨਾ ਚਾਲੋ ਕਾਕਾ ਪਾਰ ਰੇਡ ਸਾਹਮਣੇ ਖੇਡ ਮੈਦਾਨ 'ਚ ਕਹਿੰਦੇ ਕਾਕਾ ਵਾ ਮਾੜੀ ਮੇਘੇ ਵਾਲਾ, ਬੱਬਾ ਸਿੰਘਾਪੁਰ, ਜਗਰੂਪ ਸਿੰਘਾਪੁਰ, ਵਰਿੰਦਰ ਭਰਾ ਕਹਿੰਦਾ ਵੀ ਆ ਇੱਕੋ ਰੇਡ 500 ਦੀ ਹੈ, ਆ ਕਾਕੇ ਦੀ ਇੱਕੋ ਰੇਡ 500 ਦੀ ਹੈ।
ਉਹ ਕੱਢ ਲੈਂਦੇ ਹਾਫ ਟਾਈਮ ਦੇ ਬਾਈ ਗੱਲ। ਪਹਿਲੀ ਰੇਡ, ਪਹਿਲੀ ਰੇਡ, ਪਹਿਲੀ ਆ। ਆ ਪਹਿਲੇ ਬਾਅਦ ਹਾਫ ਟਾਈਮ ਹੁੰਦੇ।
ਕਾਕਾ 500 ਲੱਗਾ ਹੋਇਆ, ਕੌਣ 500 ਦੀ ਕੰਨੀ ਨੂੰ ਹੱਥ ਪਾਉਂਦਾ?
ਲਾਲ ਹੋਣੀ, ਗੋਪੀ ਹੋਣੀ, ਇਹ ਸੰਗਤ ਦੇ ਚਰਨ ਜਿਹੜੇ ਐ ਇਹ ਗੁਰਲਾਲ ਵੀਰ ਤੁਹਾਡੀ ਜ਼ਮੀਨ ਵਿੱਚ ਪਏ ਐ। ਤੁਸੀਂ ਕਰਮਾਂ ਵਾਲੇ, ਤੁਸੀਂ ਭਾਗਾਂ ਵਾਲੇ ਹੋ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਆਓ ਸਾਹਮਣੇ ਟੱਕਰ, ਇੱਕ ਪਾਸੇ ਡਾਕਟਰ, ਆਓ ਜੱਫਾ ਲਾਉਣ ਦਾ ਯਤਨ ਤੇ ਨਾਲ ਹੀ ਉਹਨਾਂ
ਸਿੰਗਾਪੁਰ ਦੇ ਥੱਬਾ ਨੋਟਾਂ ਦਾ ਚੱਕੀ ਫਿਰਦੇ ਆ। ਕਹਿੰਦਾ ਲਾਈ ਜਾ ਸੁੱਕਿਆ ਪਰਵਾਹ ਕੋਈ ਨਹੀਂ, ਕਹਿੰਦਾ ਬੱਕਰੀ ਨਹੀਂ ਨੋਟ ਖਾਂਦੀ, ਇੰਨੇ ਨੋਟ ਲੈਂਦੇ ਆ। ਸਿਰੇ ਦੀ ਟੱਕਰਾਂ ਖੇਡ ਮੈਦਾਨ 'ਚ ਫੇਰ ਦੁੱਲਾ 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 ਕੁਝ।
ਰਾਜਾ ਤੇ ਗੁਰਵਿੰਦਰ ਸਾਡੇ ਵੀਰ, ਇਧਰਲੇ ਪਾਸੇ ਵੱਡੇ ਮਾਨ ਸਨਮਾਨ ਵੀ ਹੋਣਗੇ। ਬਲਜੀਤ ਸਿੰਘ ਜੀ ਸਾਡੇ ਪੰਜਾਬ ਰੋਡਵੇਜ਼, ਪਰ ਇੱਕ ਪਾਸੇ ਨੌਜਵਾਨ ਗੁਰਭੇਜ ਗਿੱਲ ਦੁਬਲੀ ਵਾਲਾ, ਉਧਰ ਸਾਧ ਦੁਬਲੀ ਵਾਲਾ ਹੀ ਆ। ਇਹ ਚਪੇੜਾਂ ਵਾਲੀ ਮਸ਼ੀਨ ਲੱਗਿਆ ਪਿਆ ਯਾਰ, ਹੁੰਦੀ ਹੋਈ ਬੱਲੇ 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 ਬੱਲੇ। ਆਹ ਟੱਕਰ, ਆਹ ਟੱਕਰ, ਇੱਕ ਪਾਸੇ ਅਮਨ ਪੁਲਸੀਆ ਤੇ ਦੂਸਰੇ ਪਾਸੇ ਗੁਰਭੇਜ ਗਿੱਲ ਦੁਬਲੀ ਵਾਲਾ ਮੁੰਡਾ। ਆਹ ਚੰਬੜ ਗਿਆ ਜਿਵੇਂ ਤਵੇ ਨੂੰ ਪਰੋਠਾ ਚੰਬੜ।
ਸਿੰਗਾਪੁਰ ਬਰਿੰਦਰ ਤੇ ਜੱਗਾ ਸਿੰਗਾਪੁਰ ਤੇ ਗੁਰਜੰਟ ਆਸਟ੍ਰੇਲੀਆ, ਬਹੁਤ ਵੱਡਾ ਮਾਣ ਪਰ ਦਿਲੋਂ ਸਤਿਕਾਰ ਕਰਦੇ ਸਾਰੇ ਭਰਾਵਾਂ ਦਾ। ਆਹ ਟੱਕਰ ਸਿਰੇ ਦੀ ਹੈ, ਮਾੜੀ ਵੇਗੇ ਪਿੰਡ ਵਾਲਾ, ਆਹ ਕਹਿੰਦੇ ਰਾਜੇ ਦਾ ਚੰਗਾ ਹੋਇਆ ਚੇਲਾ ਬਾਲਕਾ ਗੱਭਰੂ ਖੇਡ ਮੈਦਾਨ 'ਚ ਫੇਰ ਰੇਡ ਪਾਉਣ ਨੂੰ ਵਧਿਆ ਹੋਇਆ। ਜਗਣਿਆ ਜਗਣਿਆ ਹੈ ਰਾਦਾ ਜਗਣਿਆ, ਮੁੰਡੇ ਨੇ ਮੋਟਰਸਾਈਕਲ ਜਿੱਤਿਆ, ਜਾਂ ਕਹਿ ਬੱਲੇ ਨੂੰ ਜਾਂ ਕਹਿ ਭਿੱਖੀ ਵੰਡੀਏ ਨੂੰ। ਆਹ ਮੁੰਡਾ ਕਹਿੰਦੇ ਬੱਲਾ ਕਠਿਆਲੇ ਪਿੰਡ ਦਾ, ਆਹ ਬੱਲਾ ਕਠਿਆਲੇ ਪਿੰਡ ਦਾ, ਪਰ ਮਾੜੀ ਮੇਗੇ ਵਾਲਾ ਵੀ ਕਹਿੰਦੇ ਘੱਟ ਨਹੀਂ।
ਸੋਢੀ ਫੱਕਰ ਚੱਲ ਤੇ ਆਰਸ਼ਦੀਪ ਰੈਸਟੋਰੈਂਟ, ਉਹਨਾਂ ਵੀਰਾਂ ਵੀ ਵੱਡੇ ਮਾਣ ਕਰਨੇ ਆ ਵੱਡੇ ਮੱਲ ਦੇ। ਉਧਰ ਸਾਡਾ GPRS mobile world, ਸਾਡੇ ਵੀਰਾਂ ਵੱਲੋਂ ਵੱਡੇ ਪਿਆਰ ਸਤਿਕਾਰ ਆਏ ਆ। ਲਓ ਚਾਰ ਜਾਫੀ ਉੱਪਰ ਧਾਵਾ ਬੋਲਿਆ ਹੋਇਆ ਅਜੈਬ ਮੰਡਾਲੇ ਵਾਲਿਆ, ਫੇਰ ਤਕੜਾ ਉਖੜ ਦੇ ਪੈਰ ਤੇ ਸਾਹਮਣੇ
ਤੇ ਨਾਲ ਵਰਿੰਦਰ ਤੇ ਜੱਗਾ ਸਿੰਗਾਪੁਰ ਤੇ ਗੁਰਜੰਟ ਆਸਟ੍ਰੇਲੀਆ, ਉਹਨਾਂ ਨੂੰ ਬਹੁਤ ਵੱਡੇ ਮਾਣ। ਪਰ ਆਹ ਤੱਕ ਦੇ ਖੇਡ ਮੈਦਾਨ 'ਚ ਕਹਿੰਦੇ ਬਾਗੜੀਆਂ ਵਾਲਾ, ਆਹ ਬਾਗੜੀਆਂ ਵਾਲਾ ਸਾਬੀ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ ਹੋਇਆ, ਪਈ ਹੋਈ ਰੇਡ। ਆਹ ਕਹਿੰਦੇ ਪੂਲਿਆਂ ਵਾਲਾ ਅਰਸ਼ਦੀਪ ਸਿੰਘ, ਸਾਡੀ ਮਾਂ ਖੇਡ ਕਬੱਡੀ ਦਾ ਹੀਰਾ, ਪਰ ਪੁਆਇੰਟ ਕਹਿੰਦੇ ਧਾਵੀ ਰੇਸੇ ਜੁੜਨ।
ਸਾਹਿਬ ਸਿੰਘ ਜੀ ਕਰਨ ਤੇ ਸ਼ੇਰਾ ਸਾਡਾ ਵੀਰ, ਲੈ ਵੀ ਗੋਲਡੀ ਵੀਰ ਤੇਰਾ ਵੱਡਾ ਸਨਮਾਨ ਜਿਹੜਾ ਹੈ ਬਲਜੀਤ ਪੰਜਾਬ ਰੋਡਵੇਜ਼ ਸਾਡੇ ਵੀਰਾਂ ਦੇ ਪਰਿਵਾਰ ਵੱਲੋਂ ਵੱਡੇ ਪੱਧਰ ਤੇ ਵੱਡਾ ਸਨਮਾਨ ਕੀਤਾ ਜਾਵੇਗਾ ਇਹਦੇ ਖੇਡ ਮੇਲੇ ਤੇ। ਇੱਕ ਪਾਸੇ ਡਾਕਟਰ, ਦੂਸਰੇ ਪਾਸੇ ਦੀਪ ਸ਼ਿਕਾਰਾ ਵਾਲਾ, ਇੱਕ ਤਗੜਾ ਨੰਬਰ ਮਾਲੇ ਭਰਾ ਦਾ ਲੱਗਿਆ ਹੋਇਆ ਸੁੰਦਰ ਬੈਰੀਗੇਡ। ਸੁੱਗਾ ਸਾਹਿਬ ਠੰਡੀ ਠੰਡੀ ਪੌਣ ਚੱਲ ਰਹੀ ਹੈ।
ਆਓ ਠੰਡੀ ਠੰਡੀ ਪੌਣ ਚੱਲਦੀ ਹੈ, ਠੰਡੀ ਠੰਡੀ ਪੌਣ ਪਰੋ ਦੀ। ਪਰ ਆ ਮੈਨੂੰ ਲੱਗਦਾ ਠੰਡੀਆਂ ਪੌਣਾਂ ਵਾਲਾ ਆ ਕਹਿੰਦੇ ਠੰਡੀਆਂ ਪੌਣਾਂ ਨੂੰ ਤੱਤਾ ਕਰਦਾ, ਇਹ ਬਲਕਾਰੇ ਬਣਦਾ ਚੰਡਿਆ ਚੇਲਾ ਬਾਲਕਾ ਵਾਲਾ। ਔਰ ਤਗੜੇ ਦਾ ਜਿਗਰੀ ਯਾਰ ਆ ਹੋਇਆ ਲਵ ਖੇਡ ਮੈਦਾਨ ਚ ਅਗਲੀ ਰੇਡ ਪਾਉਣ ਨੂੰ ਵੱਧ ਆਇਆ। 4-4 ਨੇ ਲਵ ਦੀ ਪਈ ਹੋਈ ਕਬੱਡੀ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਗਰਮ ਖੂਨ। ਵਰਿੰਦਰ ਸਾਡਾ ਵੀਰ ਤੇ ਜੱਗਾ ਸਿੰਗਾਪੁਰ ਤੇ ਗੁਰਜੰਟ ਆਸਟ੍ਰੇਲੀਆ। ਭਰਾ ਕਹਿੰਦੇ ਵੀ ਆ ਕਾਕੇ ਦੀ ਇੱਕੋ ਹੀ
1100, 1000 ਤੇ 100 ਦਿੱਤਾ ਜਾਣਾ ਹੈ। ਮੈਂ ਵੀ ਲਾ ਮੋਨੂ ਸੰਧਣਾ ਵਾਲਿਓ ਹੈ ਇਰਾਦਾ ਜਾ ਕਹਦੇ ਮੋਨੂ ਸੰਧਣਾ ਵਾਲਾ ਤੇ ਕਾਕਾ ਆਮੀ ਸ਼ਾਹ ਦੀ ਧਰਤੀ ਦਾ ਇਹ ਲੱਗਿਆ ਪਿਆ ਯੋਰ, ਪਰ ਕਾਕਾ ਆਮੀ ਸ਼ਾਹ ਵਾਲਾ ਰੈਸਟੋਰੈਂਟ ਵਾਲੇ ਵੱਡੇ ਪਿਆਰ ਭੇਜੇ ਐ। ਲਓ ਸਾਹਮਣੇ ਗੁਲਜਾਰੀ ਚੱਕ ਸਿਕੰਦਰ ਵਾਲੇ ਦੀ ਕਬੱਡੀ ਹੈ। ਗੁਰਭੇਜ ਸਿੰਘ ਭੇਜਾ, ਦੁਗਲੀ ਪਿੰਡ ਹੈ ਨੌਜਵਾਨ ਦਾ, ਡੱਕਣ ਦੀ ਕੋਸ਼ਿਸ਼। USA ਸਾਡੇ ਵੀਰ ਨੇ, ਇਹਨਾਂ ਵੀਰਾਂ ਨੇ ਅਗਲੇ ਸਾਲ ਐਲਾਨ
ਕਰਾਓ ਦੇਖ ਰਾਣਿਆ, ਉਧਰ ਕੀ ਬਣ ਗਿਆ, ਉਧਰ ਕੀ ਬਣ ਗਿਆ, ਉਧਰ ਕੀ ਬਣ ਗਿਆ, ਉਧਰ ਕੀ ਬਣ ਗਿਆ।
ਇੱਕ ਟੀਮ
ਹੋਰ ਗੋਰਾ ਜਗਰਾਲ ਵਾਲਾ, ਗੋਰਾ ਜਗਰਾਲ, ਜਗਰਾਲ ਵਾਲਾ, ਗੋਰਾ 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 ਤੇ ਮਢਾਲੇ ਵਾਲਾ।
ਬਣਾ ਲਿਆ ਨਾ
ਦੇ ਦੁੱਲਾ ਗੱਗੂ ਗੁਹੇ ਪਿੰਡ ਵਾਲਾ, ਇਹ ਮੁੰਡੇ ਦੇ ਪਿੰਡ ਜਾ ਕੇ ਮਾਨ ਸਨਮਾਨ ਕੀਤਾ ਸਰਵਣ ਔਲਖ ਕੈਨੇਡਾ ਵਾਲੇ ਭਰਾ ਨੇ, ਹਰਿੰਦਰ ਸਾਹਿਬ ਡਿਆਲ ਜਰਮਨੀ। ਦੀਪ ਹੈ ਕਹਿੰਦੇ ਸ਼ਿਕਾਰ ਮਾਛੀਆਂ ਵਾਲਾ, ਆਹ ਟੱਕਰ ਸਿਰੇ ਦੀ ਹੋਣੀ ਹੈ। ਇੱਕ ਮਿੰਟ ਵੀਰ ਸਾਈਡ ਤੇ ਖੜ ਜਾਓ, ਮੈਂ ਇੱਕ ਬੇਨਤੀ ਕਰਾਂਗਾ ਭਰਾ ਨੂੰ ਪੈਸੇ ਤੇ ਪਰਚੀਆਂ ਬੰਦ ਕਰ ਦਿਓ। ਆਹ ਮੈਚ ਬੜਾ ਤਕੜਾ ਲੱਗਾ ਹੋਇਆ ਹੈ। ਖੇਡ ਮੈਦਾਨ 'ਚ ਸਿਰੇ ਦੀ ਟੱਕਰ ਹੈ, ਇੱਥੇ ਰੱਖੋ ਨੌਜਵਾਨਾਂ ਸ਼ਿਕਾਰਾਂ ਵਾਲਾ ਸੀ।
ਕਾਕਾ ਜੀ ਇੱਕ ਮਿੰਟ ਰੁਕ ਜਾਓ। ਕਾਕਾ ਮਾੜੀ ਮੇਘੇ ਵਾਲਾ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ, ਥੋੜਾ ਸਾਈਡ ਤੇ ਆ ਜਾਈਏ।
ਲਓ ਕਾਕਾ ਕਹਿੰਦੇ ਮਾੜੀ ਮੇਘੇ ਪਿੰਡ ਵਾਲਾ ਕਿ ਖੇਡਦਾ ਕਬੱਡੀ ਵੇਖੋ ਪੁੱਤ ਜੱਟ ਦਾ, 69 ਯਾਰਾਂ ਵਾਂਗੂ ਦਾ ਧੂੜਾਂ ਪੜਦਾ, ਆ ਪਟਲੇ ਜੇ ਝੰਡੀ ਫਿਰ ਫੜਦਾ ਨਾ ਹੋਰ ਨੇ। ਸੋਨਾਲੀਕਾ ਜਿੰਨਾ ਵੱਲੋਂ ਜੱਟ ਵਿੱਚ ਜ਼ੋਰ ਨੇ, ਆ ਸੋਨਾਲੀਕਾ ਜਿੰਨਾ ਵੱਲੋਂ ਜੱਟ ਵਿੱਚ ਜ਼ੋਰ ਨੇ। ਇਹ ਭਿੱਖੀ ਵਿੰਡੀਆ ਕਿ ਗੱਭਰੂ ਗਵਾਂਢ ਪਿੰਡ ਦਾ, ਤੈਨੂੰ ਦੱਸ ਕੇ ਜਾਊ ਸਰਨਾਵਾ ਆਹ ਗੱਭਰੂ।
ਸਾਰੀਆਂ ਦਾ ਇਹ ਸਾਲਾਨਾ ਸੱਭਿਆਚਾਰ ਮੇਲਾ ਹੈ, ਵੱਡਾ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਇੱਧਰ ਸਾਡੇ ਗੋਲਡੀ ਕਬੂਤਰ ਦਾ ਸਨਮਾਨ 2100 ਰੁਪਏ ਦੀ ਨਗਦ ਰਾਸ਼ੀ ਦੇ ਨਾਲ ਇਕਬਾਲ ਸਿੰਘ ਸੰਧੂ ਸਾਹਿਬ ਖੇਡ ਮੇਲੇ ਉੱਪਰ ਵੱਡੇ ਸਨਮਾਨ ਕੀਤੇ ਜਾ ਰਹੇ ਹੈ। ਗੋਪੀ
ਜਿੰਦਰ ਸੰਧੂ, ਜਸਪਾਲ ਫੋਰਮੈਨ ਸੰਧੂ, ਇਕਬਾਲ ਸੰਧੂ ਤੇ ਜਸ਼ਨ ਸੰਧੂ ਨਾਲੋਂ ਵੱਡਾ ਮਾਨ ਸਨਮਾਨ ਆਹ ਕਹਿੰਦੇ ਕਬੂਤਰ ਦਾ ਕੀਤਾ ਜਾ ਰਿਹਾ ਹੈ। ਸੰਧੂ ਸਾਹਿਬ ਇਹ 11 ਸਾਲ ਪਹਿਲਾਂ ਵੀ ਇਦਾਂ ਦਾ ਸੀ, ਇਹ 11 ਸਾਲਾਂ ਬਾਅਦ ਅੱਜ ਵੀ ਇਦਾਂ ਦਾ ਹੀ ਹੈ, ਇਹਨੇ 22 ਸਾਲ ਬਾਅਦ ਵੀ ਇਦਾਂ ਦਾ ਰਹਿਣਾ ਕਿਉਂਕਿ ਤੇ ਕਿਰਪਾ ਹੈ ਆਹ ਬਾਬੇ ਰੋਡੇ ਸ਼ਾਹ ਦੀ ਪੂਰੀ ਕਿਰਪਾ। ਲਓ ਸਾਹਮਣੇ ਖੇਡ ਮੈਦਾਨ 'ਚ ਕਾਕੇ ਦੀ ਰੇਡ ਪਈ ਹੋਈ ਹੈ। ਵੀਰ ਖੜਦਾ ਯਾਰ, ਮੈਨੂੰ ਕਬੱਡੀ ਬੋਲ ਲੈਂਦੇ। ਆਹ ਤੱਕ ਦੇ ਖੇਡ ਮੈਦਾਨ 'ਚ ਕਹਿੰਦੇ ਸੋਨੂ ਤੇ ਮੋਨੂ ਸੰਧਣਾ ਪਿੰਡ ਵਾਲੇ ਦੇ ਚੜ੍ਹਦੀ ਕਲਾ ਦੀ ਸੋਕਿਆ ਕਰਾਰ ਅਰਦਾਸ ਕਰਦੇ, ਵਾਹਿਗੁਰੂ ਤੰਦਰੁਸਤੀਆਂ ਬਖਸ਼ੇ। ਲਓ ਸਾਹਮਣੇ ਕਹਿੰਦੇ ਪੁਲਸੀਏ ਦੀ ਰੇਡ ਪਈ ਹੋਈ ਹੈ, 2 ਨੰਬਰ ਤੇ ਹਲਕਾ ਟੱਚ, ਇਹ ਕਹਿੰਦੇ ਗੱਗੂ। ਆਹ ਤੱਕਦੇ ਕਹਿੰਦੇ ਮਢਾਲੇ ਵਾਲਾ, ਮਢਾਲੇ ਵਾਲਾ ਟੱਕਰ ਪੁਲਸੀਏ ਦੇ ਨਾਲ, ਆਹ ਟੱਕਰ ਪੁਲਸੀਏ ਦੇ ਨਾਲ। ਪੁਲਸੀਆ ਮਾਰ ਹੁਜਕਾ, ਮਾਰ ਹੁਜਕਾ, ਮਾਰ ਹੁਜਕਾ ਲਾ ਕੇ ਯੋਰ ਪੱਟਾਂ ਦਾ ਸਾਰਾ।
ਸਾਰਾ ਜੈਬ ਹੁਣ ਪੱਟਾਂ ਦੇ ਕਾਮਰੇਡ ਸਾਹਿਬ ਬਾਂਹ ਖੇਡ ਕਬੱਡੀ ਦੇ ਸ਼ਦਾਈ ਨੇ, ਜਿੱਥੇ ਵੀ ਕਦੇ ਖੇਡ ਮੇਲਾ ਹੋਵੇ ਵੱਡੀਆਂ ਸੇਵਾ ਆਪਣੇ ਸਾਥੀਆਂ ਸਮੇਤ ਨਿਭਾਉਂਦੇ ਆ। ਸਾਬੀ ਬਾਗੜੀਆਂ ਵਾਲਾ ਰੇਡ ਪਾ ਰਿਹਾ ਤੇ ਟੱਕਰ ਬੱਲੇ ਕਠਿਆਲੇ ਵਾਲੇ ਦੇ ਨਾਲ ਹੋਈ।
ਉਧਰ ਕਹਿੰਦੇ ਆਪਣੇ ਸਮੇਂ ਦੇ ਵਿੱਚ ਕੋਈ ਸਮਾਂ ਮੈਨੂੰ ਦੇਤਾ ਤਾਂ ਸਾਹਮਣੇ ਕਬੱਡੀ ਪਈ ਹੋਈ ਆ। ਇਹ ਕਹਿੰਦੇ ਗੁਰਦਾਸ ਬਾਕੀਪੁਰਗਾ ਕਿ ਇੱਧਰ ਗੱਲਾਂ ਕਹਿੰਦੇ ਚੱਕਰ ਗਲਿਆਰੀ ਦੀਆਂ, ਉਹ ਚੱਕਰ ਰਲ ਗਏ, ਚੱਕਰ ਰਲ ਗਏ, ਬੱਲੇ ਬੱਲੇ ਬੱਲੇ। ਇਹ ਆ ਸੰਮੇ ਦਾ ਝੀਲਾ ਆ ਬਣਾਉਂਦਾ ਮੇਲਾ, ਛੇਤੀ ਕਿੱਥੇ ਦੱਬਦੇ ਝੰਡੇ ਸੰਮੇ ਦੇ।
ਆਹ ਵੇਖ ਪਟਾਕੇ ਪੈਂਦੇ ਅੱਜ ਚੁੰਗਾਂ ਦੇ ਮੇਲੇ ਤੇ, ਵੇਖ ਪਟਾਕੇ ਪੈਂਦੇ। ਸਾਡੇ ਚੂਸਲੇ ਵਾਲੇ ਵੀਰਾਂ ਵੱਲੋਂ ਵੱਡੇ ਪਿਆਰ ਵੱਡੇ ਆਸ਼ੀਰਵਾਦ ਆਏ ਆ, ਪਰ ਸਾਹਮਣੇ ਜਾਗਣ ਆਓ ਭਾਈ ਲੱਧੂ ਵਾਲਾ ਡੱਕਣ ਦੀ ਕੋਸ਼ਿਸ਼ ਕੀਤੀ ਹੈ।
ਗੋਰਾ ਆ ਗਿਆ ਜਗਰਾਲ ਵਾਲਾ, ਥੱਬੇ ਥੱਬੇ ਦੇ ਪੱਟ ਜਿੱਥੇ ਪੈਰ ਧਰਦਾ।
ਕਾਲੀਆ ਇੱਕੋ ਮਿੰਟ ਦਾ ਢੋਲੀ ਭਰਾਵਾਂ ਨੂੰ ਬੇਨਤੀ ਯਾਰ, ਮੈਚ ਹੋ ਲੈਂਦਾ ਕਰੋ ਤੁਸੀਂ, ਵਿੱਚੇ ਹੀ ਮੈਚ ਦੇ ਗਾਹ ਪਾ ਦਿੰਦੇ ਯਾਰ ਆ ਕੇ।
ਇਹ ਬੱਲੇ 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 ਬੱਲੇ, ਗੋਰਾ ਜਗਰਾਲ ਵਾਲਾ, ਗੋਰਾ ਤੇ ਲੰਬੀ ਉਧਰ ਤੇਜਾ ਸਿੰਘ ਵਾਲਾ ਜਾਫੀਆਂ ਨੂੰ ਕਿਹੜੇ ਕਰੀ ਜਾਂਦਾ, ਆ ਜਾਫੀਆਂ ਨੂੰ ਕਿਹੜੇ ਕਰੀ ਜਾਂਦਾ। ਸਾਹਮਣੇ ਚਾਰੋਂ ਜਾਫੀ ਤਿਆਰ ਨੇ, ਗੱਭਰੂ ਦੀ ਪਈ ਹੋਈ ਰੇਡ। ਹੁਣ ਚੌਂ ਜਾਫੇ ਵੇਖਾਂਗੇ। ਗੁਆਂਢ ਪਿੰਡ ਕਹਿੰਦੇ ਸਾਡੇ ਰਾਜੇ ਮਾੜੀ ਮੇਘੇ ਦਾ, ਗੱਲਾਂ ਕਾਕੇ ਦੀਆਂ, ਗੱਲਾਂ ਨਿਸ਼ਾਨ ਦੀਆਂ, ਮੇਲਾ ਚੁੰਗਾ ਦਾ ਐਨ। ਉਧਰ ਧੰਨਵਾਦ ਕਰਾਂਗੇ ਜੱਸ ਸਰਪੰਚ ਚੁੰਗ ਤੇ ਚੰਜ ਠੇਕੇ ਦਾ ਰਾਣਾ ਭੁੱਲਰ ਮੱਦਰ, ਧੰਨ ਧੰਨ ਬਾਬਾ ਲੱਛੀ ਰਾਮ ਜੀ ਦੇ ਮੇਲੇ ਦੇ ਭਰਾ ਸੱਦੇ ਲੈ ਕੇ ਆਇਆ ਤੇ ਗੁਰਮੇਲ ਸਰਪੰਚ ਪਾ ਰਿਹਾ। ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਇੱਧਰ ਸਾਡਾ ਕਹਿੰਦੇ ਬਾਈ ਕਹਿੰਦੇ ਚੇਚੇ ਤੌਰ ਤੇ ਬੱਬਲਪ੍ਰੀਤ ਸਿੰਗਾਪੁਰ ਗਿਆ ਪੁੱਜਿਆ ਹੋਇਆ, ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਬਹੁਤ ਵੱਡੇ ਪਿਆਰ ਤੇ ਭਰਾਵਾਂ ਨੇ, ਸਾਰੇ ਵੀਰ ਸਤਿਕਾਰਾਂ ਨੇ, ਵੱਟ ਕੱਢਦੇ ਮਿੱਤਰਾਂ ਨੇ। ਆਹ ਬੈਠਾ ਕਹਿੰਦੇ ਕਾਮਰੇਡ ਹਰਿੰਦਰ ਸਿੰਘ ਚੂੰਗ ਬਾਈ, ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਸਲਾਮ ਕਰਦਾ, ਪਹਿਰਾ ਦਿੰਦਾ ਕਿ ਰਾਜਗੁਰੂ ਸੁਖਦੇਵ ਸਰਾਭੇ ਊਧਮ ਦਾ ਕੀ ਕਹਿਣਾ, ਭਗਤ ਨੇ ਮਰ ਜਾਂਦੇ ਜੋ ਕੌਮ ਦੀ ਖਾਤਰ ਸਦਾ ਜਿਉਂਦੇ ਰਹਿੰਦੇ ਨੇ।
ਸਦਾ ਜਿਉਂਦੇ ਰਹਿੰਦੇ ਨੇ। ਕਾਕੇ ਮਾੜੀ ਮੇਘੇ ਵਾਲੇ ਦੇਖੋ ਕਬੱਡੀ, ਜਗਰੂਪ ਸਿੰਗਾਪੁਰ ਤੇ ਨਾਲ ਬੱਬਾ ਸਿੰਗਾਪੁਰ। ਇਹ ਵੀਰ ਕਹਿੰਦੇ ਆ ਕਿ ਕਾਕੇ ਮਾੜੀ ਮੇਘੇ ਵਾਲੇ ਦੀ ਇੱਕ ਰੇਡ 1100 ਰੁਪਏ ਦੀ ਪਵੇਗੀ। ਦੁੱਲਾ ਗੱਗੋ ਭੁੱਖੇ ਦੀ ਧਰਤੀ ਦਾ ਨੌਜਵਾਨ ਇਸ ਵੇਲੇ ਕਬੱਡੀ ਪਾਉਂਦੀ ਵਧਿਆ ਮੇਰੇ ਮਿੱਤਰੋ, ਪਰ ਸਾਹਮਣੇ ਟੱਚ ਡਬਲ
ਗਲਿਆਰੀ ਆ ਕੇ ਉਧਰ ਬਲਕਾਰੇ ਬੰਨ ਦਾ ਜ਼ੋਰ ਲੱਗਿਆ ਪਿਆ, ਉਧਰ ਕਹਿੰਦੇ ਦੁਬੜੀ ਵਾਲੇ ਸਾਬੇ ਕੋਲ ਦਾ ਜ਼ੋਰ ਲੱਗਿਆ ਪਿਆ, ਇਧਰ ਗੋਪੀ ਤੇਜਾ ਸਿੰਘ ਵਾਲੇ ਦਾ ਤੇ ਰਾਣੇ ਢੰਡ ਲਈ ਸ਼ੁਭ ਦਾਵਾ ਸ਼ੁਭ ਛਾਵਾਂ ਨੇ। ਤਗੜੀ ਵਾਪਸੀ ਕਰੋ ਰਾਣਾ ਢੰਡ, ਉਹ ਵੀ ਭਰਾ ਸਾਡਾ ਪੁੱਜਿਆ ਹੋਇਆ। ਏ ਸੁੱਖ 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 ਪੁਲਿਸ ਇਹ ਚੱਕਾਂ ਵਾਲਾ ਪਰ ਜਿਸ ਕਾਰਨ ਦੂਸਰੇ ਬਾਹਰ ਤੇ ਬਲਜੀਤ ਸਾਡਾ ਗਜਰਾਂ ਵਾਲਾ। ਪੰਜਾਬ ਰਾਜ ਪੰਜਾਬ ਰੋਡਵੇਜ਼ ਦੀ ਗੱਲ ਚੱਲਦੀ ਆ। ਇੱਧਰ ਮਾੜੀ ਮੇਘ ਵਾਲਾ ਕਾਕਾ, ਗੱਲਾਂ ਬੱਗ ਪਰਿਵਾਰ ਦੀਆਂ ਨੇ। ਵੱਡੇ ਮੇਲੇ ਹੁੰਦੇ ਬਾਬਾ ਸ਼ਬੇਗ ਸਿੰਘ ਜੀ, ਬਾਬੇ ਮੱਕੀ ਸ਼ਾਹ ਦਾ ਮੇਲਾ ਵੱਡਾ ਕਰਵਾਉਂਦੇ ਆ। ਅੱਜ ਪੀਰ ਬਾਬਾ ਰੋਟੇ ਸ਼ਾਹ ਜੀ ਦਾ ਮੇਲਾ, ਕਬੱਡੀ ਪਈ ਹੋਈ ਆ ਕਿ ਮੈਂ ਕਮਲੀ ਕੀ ਜਾਣਾ ਰਮਜਾ ਯਾਰ ਦੀਆਂ।
ਏ ਜਗਰੂਪ ਸਾਡਾ ਵੀਰ ਸਿੰਗਾਪੁਰ ਦੇ ਬਾਬਾ, ਸਿੰਗਾਪੁਰ ਆ ਕਬੱਡੀ 1100 ਦੀ ਆਹ ਰੇਡ।
ਉਹ ਮਾਝੇ ਵਾਲਾ ਕੌਣ ਆ ਗਿਆ? ਗੋਰਾ ਆ ਗਿਆ, ਵੱਡਾ ਮਾਲਾ। ਉਹ ਬੱਲੇ ਬੱਲੇ, ਉਹ ਬੱਲੇ ਬੱਲੇ ਹੋਈ ਜਾਂਦੀ ਆ।
ਅਗਸਤ ਹੋਵੇਗੀ, ਵੱਡਾ ਸੱਭਿਆਚਾਰ ਮੇਲਾ, ਵੱਡਾ ਖੇਡ ਮੇਲਾ, ਰੌਣਕਾਂ ਖਾਲੜੇ ਬਾਰਡਰ ਤੇ ਚੱਲਣਗੀਆਂ ਮੇਰੇ ਮਿੱਤਰੋ। ਵੱਡਾ ਖੇਡ ਮੇਲਾ ਪੀਰ ਬਾਬਾ ਸ਼ਾਨਦਾਰ ਜੀ ਦਾ ਹੋਣਾ ਹੈ ਇਸ ਸਾਲ। ਪ੍ਰੀਤ ਹਰਪਾਲ
ਕੀਤਾ ਸੋਨੀ ਦੀ ਦੇ ਨਾਲ ਜਥੇਦਾਰ ਤਰਸੇਮ ਸਿੰਘ ਦੋਧੀ ਹੋਣਾ ਨੇ, ਬਿੱਲੇ ਬਲੇਰ ਹੋਣਾ ਨੇ।
ਲਾਭ ਦੀ ਕਬੱਡੀ ਪੈ ਰਹੀ ਮੇਰੇ ਮਿੱਤਰੋ। ਸੈਵਨ ਸਾਡਾ ਵੀਰ ਹੈ, ਵੱਡੇ ਮਾਨ ਸਨਮਾਨ ਕਰਨਗੇ। ਆਹ ਰੇਡ ਉੱਪਰ ਇਹ ਲੱਗਿਆ ਪਿਆ ਜ਼ੋਰ ਹੁੰਦੀ ਹੋਈ ਬੱਲੇ ਬੱਲੇ। ਇੱਕ ਪਾਸੇ ਆਇਆਬ ਮੰਡਾਲਾ ਪਿੰਡ ਹੈ ਨੌਜਵਾਨ ਦਾ ਤੇ ਦੂਸਰੀ
ਮੇਘੇਵਾਲ ਦੇ ਬੋਲ ਹੋਣਗੇ। ਬਾਬਾ ਕਾਲਾ ਮੇਰ ਜੀ ਦੇ ਕਬੱਡੀ ਦੇ ਨਵੇਂ ਪਿੰਡ ਦਾ ਮੁਕਾਬਲਾ ਹੋਣਾ। ਚਮਕੌਰ ਪੰਛੀ ਬਾਈ ਦਾ ਜੈ ਗੱਡਵਾ ਧੰਨਵਾਦ ਰਾਜਿਆ। ਮਾੜੀ ਮੇਘੇਵਾਲ ਜਿਹੜੇ ਤੂੰ ਜੱਫੇ ਲਾ ਗਿਆ ਨਾ, ਜਿਹੜੀ ਤੂੰ ਸੁਖਮਨ ਚੋਲੇ ਨਾਲ ਯਾਰੀ ਪਕਾ ਗਿਆ, ਉਹ ਵੀ ਵਿਰਲੇ ਪਕਾਉਂਦੇ ਆ, ਉਹ ਵੀ ਵਿਰਲੇ ਪਕਾਉਂਦੇ ਆ। ਇੱਧਰ ਕਬੱਡੀ ਪਈ ਹੋਣੀ, ਵੱਡੇ ਮਾਣ ਪੁੱਜਦੇ ਕਰਦੇ ਭਰਾ।
ਸਾਰੇ ਵੀਰ ਸਤਿਕਾਰ ਦੇ ਯੋਗ ਨੇ, ਦਿਲੋਂ ਧੰਨਵਾਦ ਚਮਕੌਰ ਪੰਛੀ ਭਰਾ ਉਹਨਾਂ ਦਾ ਤੇ ਸਾਥੋਂ ਸੀਨੀਅਰ ਬੁਲਾਰੇ ਨੇ ਹਰਦਿਆਲ ਸੁੱਗਾ ਜੀ, ਰਾਣਾ ਸਿੰਘਪੁਰੀਆ ਜੀ ਤੇ ਸਾਰਿਆਂ ਦਾ ਤੋਰੀ ਫੁਲਕਾ ਕਬੱਡੀ ਦੇ ਸਿਰੋਂ ਚੱਲਦਾ ਹੈ, ਪਰ ਭਰਾ ਬਣ ਕੇ ਨਵੇਂ ਬੰਦਿਆਂ ਨੂੰ ਮੌਕਾ ਵੀ ਜ਼ਰੂਰ ਦਿਆ ਕਰੋ। ਔਰ ਸਾਹਮਣੇ ਇਧਰਲੀ ਸਾਈਡ ਦੇਖਾਂਗੇ।
ਟੱਕਾਂ ਬਾਈਆਂ ਦੇ ਇੱਕ ਸ਼ੇਰ ਛੱਡ ਦਈਏ ਫਿਰ। ਜਦੋਂ ਮਲੇਸ਼ੀਆ ਤੋਂ ਸਿੰਗਾਪੁਰ ਜਾਈਦਾ ਤੇ ਗੋਰਿਆਂ ਦਾ ਕਰਦੇ ਨੇ ਸ਼ੱਕ ਨਹੀਂ, ਬਾਬੇ ਦੀ ਕਿਰਪਾ ਨਾਲ ਬੱਲ ਗਏ ਮਿੱਤਰਾਂ ਚੱਲਦੇ ਟਰੱਕ ਨਹੀਂ। ਪਰ ਗੱਲ ਖੇਡ ਕਬੱਡੀ ਦੀ ਆ। ਇਧਰਲੇ ਪਾਸੇ ਪਈ ਹੋਈ ਰੇਡ, ਨੰਬਰ ਧਾਵੀ ਦੇ ਵਾਸਤੇ ਜੁੜਦਾ ਹੋਇਆ।
ਵੱਡੇ ਪਿਆਰ ਆਇਆ। ਲਓ ਇਧਰਲੀ ਸਾਈਡ ਪੱਧਰੀ ਵਾਲਾ ਨਾਲ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਇੱਕ ਕੰਨੀ ਦੇ ਕਹਿੰਦੇ ਮੋਨੂ ਹੈ ਸੰਧੜਾ ਵਾਲਾ, ਨਾਲ ਕਹਿੰਦੇ ਆ ਜੈਬ, ਆਹ ਮੰਡਿਆਲੇ ਵਾਲਾ ਕੋਸ਼ਿਸ਼ ਕਰ ਰਿਹਾ ਸਿੰਘ ਦੀ ਟੱਕਰ, ਆਹ ਸਿੰਘ ਦੇ ਨਾਲ ਲੱਗਿਆ ਪਿਆ ਜ਼ੋਰ ਜਦ ਲੋਹੇ ਨੂੰ ਲੋਹਾ। ਆਹ ਮੁੰਡੇ ਨੇ ਸੰਤਸਰ ਦੇ ਕਬੱਡੀ ਕੱਪ ਤੋਂ ਜ਼ਿੰਦਗੀ ਦਾ ਪਹਿਲਾ ਮੋਟਰਸਾਈਕਲ ਜਿੱਤਿਆ ਤੇ ਇਹਦੀ ਸਾਰੀ ਕਾਮਯਾਬੀ ਦਾ ਸਿਹਰਾ ਰਾਜੇ ਮਾੜੀ ਮੇਘੇ ਵਾਲੇ ਦੇ ਸਿਰ ਨੂੰ ਜਾਂਦਾ। ਢੋਲੀ ਵੀਰਾਂ ਨੂੰ ਮੈਂ ਬੇਨਤੀ ਕਰਾਂ,
ਨਿਸ਼ਾਨ ਜਦੋਂ ਇੱਕ ਕਰੇਗੀ ਪੀਰ ਬਾਬਾ ਰੋਡੇ ਸ਼ਾਹ ਦਾ ਮੇਲਾ, ਠੱਠੀਆਂ ਵਾਲਾ ਦਾ ਰੀਡਾ ਰੋਕ ਲਈ ਦੋਨੇ ਪਾਸੇ। ਚਮਕੌਰ ਪੰਛੀ ਪ੍ਰਧਾਨ ਹੋਣ ਵੱਲੋਂ, ਜੱਸ ਸਰਪੰਚ ਹੋਣ ਵੱਲੋਂ, ਇੱਧਰ ਸਾਡੇ ਸਿੰਗਾਪੁਰ ਦੇ ਵੀਰ ਆ, ਆਪਾਂ ਮੁੰਡਿਆਂ ਦਾ ਮਾਣ ਕਰਾਉਣਾ ਜਦੋਂ ਇੱਕ ਕਰੇਗੀ।
ਸਾਰੇ ਵੀਰ ਸਤਿਕਾਰਯੋਗ, ਇੱਕ ਭੈਣ ਹੈ ਕੋਈ
ਜੱਫਾ ਲੱਗਾ ਜਾਫੀ ਦੇ ਨਹੀਂ ਰੇਡਰ ਦੇ ਕਿ ਮਿੱਤਰਾਂ ਦੀ ਆਵਾਜ਼ ਗੋਰ ਕੇ ਕੰਧਾਂ 'ਚ ਵੱਜੇ ਮੁੜਦੀ। ਚਮਕੌਰ ਪੰਛੀ ਪ੍ਰਧਾਨ ਪੀਰ ਬਾਬਾ ਰੋਡੇ ਸ਼ਾਹ ਪ੍ਰਬੰਧਕ ਕਮੇਟੀ ਵੱਲੋਂ 500 ਦੀ ਰੇਡ, 500 ਦੀ ਰੇਡ। ਆਕਾਸ਼ ਸਿੰਗਾਪੁਰ, ਉਹਦੇ ਮਾਸਟਰ ਜੀ ਰਾਣਾ ਭੁੱਲਰ ਮੱਤਰਾਂ ਤੋਂ ਆਏ, ਧੰਨਵਾਦ।
500 ਦਾ ਖੜਕਾ ਦੜਕਾ, 500 ਦਾ ਖੜਕਾ ਦੜਕਾ। ਇਧਰਲੀ ਸਾਈਡ ਦੇਖਾਂਗੇ ਕਿ ਚੰਨ ਚੜਿਆ ਕਦੇ ਵੀ ਸ਼ੋਭਾ ਨੰਦ ਮਾਲਾ ਸੋਹਣਿਆ ਮੇਲਿਆਂ ਦੇ। ਅੱਜ ਦੇ ਮੇਲੇ ਦੀ ਲਾਸਟ ਕਬੱਡੀ, ਦੁੱਲਾ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ ਕਿ ਰਾਹ ਦੇ ਵਿੱਚ ਖੜੀ ਹੋਣੀ ਜਾਣ ਕੇ ਦੁੱਲਿਆਂ ਦੇ ਟੋਕਰਾ ਚਕਾ ਦੇ ਆਣ ਕੇ, ਟੋਕਰੇ 'ਚ ਭਾਰ ਹੈ ਨਹੀਂ ਸੱਖਣਾ, ਉਹ ਚੱਕੇ।
ਨਹੀਂ ਜਾਂਦਾ, ਤੂੰ ਚਕਾ ਦੇ ਮੱਖਣਾ, ਜੱਗ ਉੱਤੋਂ ਜਾਏਗਾ ਜਵਾਨੀ ਮਾਰ ਕੇ। ਬੂਲਿਆਂ ਵਾਲਾ ਅਰਸ਼ ਆਹ ਕਰਾਉਂਦਾ ਕੋਸ਼ਿਸ਼ ਕਰਦਾ ਬੱਲੇ ਬੱਲੇ ਤੇ ਸਾਹਮਣੇ ਇਧਰਲੀ ਸਾਈਡ ਧਾਲੀਵਾਲ ਜੱਟ ਘੋੜੀਆਂ ਰੱਖਣ ਦਾ ਸ਼ੌਂਕੀ, ਇਸ ਗੱਲ 'ਚ ਨਹੀਂ ਕੋਈ ਸ਼ੱਕ ਮਿੱਤਰੋ। ਕਰਾਉਂਦੇ ਨਵੰਬਰ ਮਹੀਨੇ ਵਿੱਚ ਨੱਥੂ ਚੱਕ ਦੀ ਧਰਤੀ ਤੇ ਵੱਡਾ ਕਬੱਡੀ ਕੱਪ ਮਿੱਤਰੋ।
ਉਧਰ ਗੋਪੀ ਤੇਜਾ ਸਿੰਘ ਵਾਲੀ ਟੀਮ ਦੇ ਮਾਣ ਕਰਦਾ ਜੱਜ।
ਨੰਬਰ ਨੇ 35 ਤੇ ਬਾਬਾ ਬਿਸ਼ਨ ਦਾਸ ਜੀ ਕਬੱਡੀ ਕਲੱਬ ਨੱਥੂ ਚੱਕ ਦੀ ਟੀਮ ਦੇ ਨੰਬਰ ਨੇ 31.5। ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਨੇ ਤੇ ਲਾਲੀ ਬਾਜੀ ਹੋਣਾਂ ਦਾ ਜ਼ਿਕਰ ਹੁੰਦਾ ਹੈ ਕਿ ਲਾਲੀ ਸਿੱਧੂ ਨੱਥੂ ਚੱਕ ਵਾਲਾ, ਜਿਹਦਾ ਪਿਆਰ ਕਬੱਡੀ ਨਾਲ, ਜਿਹਦੀ ਯਾਰੀ ਉੱਤੇ ਮਾਣ ਕਰੇ ਪ੍ਰਭ ਧਾਲੀਵਾਲ, ਜੱਟ ਘੋੜੀਆਂ ਰੱਖਣ ਦਾ ਸ਼ੌਂਕੀ, ਇਸ ਗੱਲ 'ਚ ਨਹੀਂ ਕੋਈ ਸ਼ੱਕ ਮਿੱਤਰੋ। ਕਰਾਉਂਦੇ ਨੱਥੂ ਚੱਕ ਦੀ ਧਰਤੀ ਤੇ ਖੇਡ ਕਬੱਡੀ ਦਾ ਵੱਡਾ ਕੱਪ।
ਵੱਡਾ ਕੱਪ ਦੇ ਚਮਕੌਰ ਪੰਛੀ ਪ੍ਰਧਾਨ ਦਾ ਬਹੁਤ ਧੰਨਵਾਦ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲੇਗੇ ਤੇ ਮਨਦੀਪ ਕਾਲੀਏ ਦਾ ਮਾਫੀ ਚਾਹੁੰਦਾ। ਪੀਰ ਬਾਬਾ ਰੁੰਡੇ ਸ਼ਾਹ ਜੀ ਪ੍ਰਬੰਧਕ ਕਮੇਟੀ, ਜੱਸ ਸਰਪੰਚ ਜੀ, ਚਰਨਜੀਤ ਠੇਕੇਦਾਰ ਜੀ, ਸਾਰੇ ਵੀਰ ਨੇ ਸਾਡੇ ਹਰਪਾਲ ਹੋਣੀ ਔਰ ਗਰਲਾਲ ਵੀਰ ਨੇ, ਜਿਨ੍ਹਾਂ ਦੀ ਜ਼ਮੀਨ ਵਿੱਚ ਅੱਜ ਵੱਡਾ ਜੋੜ ਮੇਲਾ, ਵੱਡਾ ਖੇਡ ਮੇਲਾ ਹੋਇਆ।
ਇਸੇ ਇਲਾਕੇ ਦਾ ਨਵੀਂ।